ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਆਮ ਦੇਖਣ ਵਿੱਚ ਆਉਂਦਾ ਹੈ ਕਿ ਕਾਰੋਬਾਰ ਵਿੱਚ ਥੋੜ੍ਹਾ ਜਿਹਾ ਮੰਦਾ ਆ ਜਾਵੇ ਤੇ ਕਈ ਵਾਰ ਅਸੀਂ ਲੋਕ ਭਟਕ ਜਾਂਦੇ ਹਾਂ। ਆਪਣੀ ਨਿੱਜੀ ਲਾਈਫ ਵਿੱਚ ਵੀ ਅਸੀਂ ਦੇਖਿਆ ਹੈ ਕਿ ਕਈ ਲੋਕ ਤਰ੍ਹਾਂ ਤਰ੍ਹਾਂ ਦੇ ਕੰਮ ਕਰਨ ਲੱਗ ਜਾਂਦੇ ਹਨ ਜਿਹੜੇ ਗੁਰਮਤਿ ਅਨੁਸਾਰ ਪ੍ਰਮਾਣ ਨਹੀਂ, ਜਿਵੇਂ ਹੱਥਾਂ ਵਿੱਚ ਨਗਾਂ ਦੀਆਂ ਮੁੰਦਰੀਆਂ ਪਾਉਣੀਆਂ, ਦੁਕਾਨ ਦੇ ਬਾਹਰ ਜੁੱਤੀ ਟੰਗਣੀ, ਨਿੰਬੂ ਮਿਰਚਾਂ ਲਗਾਉਣੀਆਂ। ਮੰਦਾ ਚੰਗਾ ਤਾਂ ਅਕਾਲ ਪੁਰਖ ਦੇ ਹੱਥ ਹੈ ਤੇ ਅਜਿਹੇ ਸਮੇਂ ਤੇ ਗੁਰੂ ਦਾ ਸਿੱਖ ਸਿਆਣਿਆਂ ਕੋਲ ਜਾਣ ਦੀ ਬਜਾਏ ਗੁਰਬਾਣੀ ਦਾ ਨੇਮ ਹੋਰ ਵਧਾ ਕੇ ਗੁਰੂ ਸਾਹਿਬ ਦੇ ਚਰਨਾਂ ਵਿੱਚ ਅਰਦਾਸ ਕਰੇ। ਮਹਾਂਪੁਰਸ਼ ਜੁਗਤੀ ਦੱਸਦੇ ਸਨ ਕਿ ਕਾਰੋਬਾਰ ਵਿੱਚ ਮੰਦਾ ਆ ਜਾਵੇ ਤੇ ਘਬਰਾਉਣ ਦੀ ਲੋੜ ਨਹੀਂ। ਗੁਰੂ ਨਾਨਕ ਸਾਹਿਬ ਨੇ ਆਪਣੇ ਸਿੱਖ ਦੀ ਝੋਲੀ ਵਿੱਚ ਗੁਰਬਾਣੀ ਦੇ ਰੂਪ ਵਿੱਚ ਬਹੁਤ ਵੱਡਾ ਖਜ਼ਾਨਾ ਪਾਇਆ ਹੈ। ਜਿਸ ਦਾ ਵੀ ਕਾਰੋਬਾਰ ਮੰਦਾ ਹੋਵੇ, ਸਾਰਾ ਪਰਿਵਾਰ ਰਲ ਕੇ ਇੱਕ ਓੰਕਾਰ ਤੋਂ ਨਾਨਕ ਹੋਸੀ ਵੀ ਸੱਚ ਤੱਕ ਪਹਿਲੀ ਪੌੜੀ ਦਾ ਸਵਾ ਲੱਖ ਜਾਪ ਤਿੰਨ ਮਹੀਨੇ ਵਿੱਚ ਹਾਜ਼ਰੀ ਲਗਾਵੇ ਤੇ ਹਰ ਮਹੀਨੇ ਕੜਾਹ ਪ੍ਰਸ਼ਾਦ ਦੀ ਦੇਗ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਅਰਦਾਸ ਕਰੇ। ਸਾਰੇ ਜਾਪ ਦੀ ਹਾਜ਼ਰੀ ਤਿੰਨ ਮਹੀਨੇ ਵਿੱਚ ਲਗਾਉਣ ਉਪਰੰਤ ਪੰਜ ਅੰਮ੍ਰਿਤਧਾਰੀ ਸਿੰਘਾਂ ਨੂੰ ਬੇਨਤੀ ਕਰੇ ਤੇ ਪੰਜ ਅੰਮ੍ਰਿਤਧਾਰੀ ਸਿੰਘ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਆਨੰਦ ਸਾਹਿਬ ਦੇ ਸੰਪੂਰਨ ਪਾਠ ਦੀ ਵਾਰੀ-ਵਾਰੀ ਹਾਜ਼ਰੀ ਲਗਾਉਣ ਤੇ ਸਾਰਾ ਪਰਿਵਾਰ ਬੈਠ ਕੇ ਸਰਵਣ ਕਰੇ। ਪੰਜ ਅੰਮ੍ਰਿਤਧਾਰੀ ਸਿੰਘ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਸੰਬੰਧਿਤ ਵੀਰ ਦਾ ਨਾਂ ਲੈ ਕੇ ਅਰਦਾਸ ਕਰਨ, ਸ੍ਰੀ ਸਤਿਗੁਰ ਜੀ, ਆਪ ਜੀ ਤਰਸ ਕਰਕੇ ਬੰਧਨ ਕੱਟੋ। ਇੰਜ ਜੁਗਤੀ ਨਾਲ ਕੀਤੀ ਹੋਈ ਅਰਦਾਸ ਆਜੀ ਬਣ ਕੇ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਮਹਾਰਾਜ ਜੀ ਦੇ ਚਰਨਾਂ ਵਿੱਚ ਪਹੁੰਚਦੀ ਹੈ। ਜੁਗਤੀ ਨਾਲ ਗੁਰਬਾਣੀ ਦਾ ਓਟ ਆਸਰਾ ਲੈਣ ਨਾਲ ਵੱਡੇ ਤੋਂ ਵੱਡਾ ਬੰਧਨ ਵੀ ਗੁਰੂ ਸਾਹਿਬ ਨੂੰ ਕੱਟਣਾ ਪੈਂਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।